ਸਤਿ ਸ਼੍ਰੀ ਅਕਾਲ ਜੀ। ਅਮ ਸਾਡੀ ਟੀਮ ਦੇ ਵੱਲੋਂ ਇੱਕ ਅਪੀਲ ਆ, ਪਰਸਨਲ ਮੇਰੀ ਇੱਕ ਅਪੀਲ ਆ। ਸਾਨੂੰ ਬਹੁਤ ਲੋੜ ਆ ਇਸ ਟਾਈਮ ਤੇ ਸਾਧਨ ਦੀ, ਐਂਬੂਲੈਂਸਾਂ ਦੀ ਸਾਨੂੰ ਬਹੁਤ ਜ਼ਿਆਦੀ ਲੋੜ ਆ। ਪਰਮਾਤਮਾ ਦੀ ਕਿਰਪਾ ਵਾ, ਸਾਡੇ ਕੋਲ ਬਹੁਤ ਵਧੀਆ ਟੀਮ ਬਣ ਗਈ ਡਾਕਟਰਾਂ ਦੀ, ਵੈਟਰਨਰੀ ਡਾਕਟਰਾਂ ਦੀ। ਅ, ਕਈ ਵਾਰੀ ਸੌ ਤੋਂ ਵੱਧ ਡਾਕਟਰ ਸਾਡੇ ਕੋਲ ਇੱਕ ਦਿਨ 'ਚ ਹੁੰਦੇ ਆ, ਜਿਹੜੇ ਅ, ਅਲੱਗ-ਅਲੱਗ ਥਾਵਾਂ ਤੇ ਕੰਮ ਕਰਦੇ ਆ। ਸੋ ਸਾਡੇ ਲਈ ਈਜ਼ੀ ਹੋ ਜਾਊਗਾ ਕੋਆਰਡੀਨੇਟ ਕਰਨਾ ਜੇ ਸਾਡੇ ਕੋਲ ਸਾਧਨ ਹੋਊ। ਕਈ ਵਾਰੀ ਸਾਧਨ ਦੀ ਪ੍ਰੋਬਲਮ ਆਉਂਦੀ ਆ, ਸੋ ਅਸੀਂ ਰਿਕੁਐਸਟ ਕਰਦੇ ਹਾਂ ਕਈ ਵਾਰੀ ਐਨ ਜੀ ਓਜ਼ ਕੋ, ਕਈ ਵਾਰੀ ਐਂਬੂਲੈਂਸਿਸ ਹੁੰਦੀਆਂ ਵਾ, ਸਾਨੂੰ ਪਲੀਜ਼ ਜੇ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। You know again situation ਬਹੁਤ ਟਫ ਆ, ਕਈ ਵਾਰੀ ਪੇਸ਼ੈਂਟਸ ਨੂੰ ਟਰਾਂਸਪੋਰਟ ਕਰਨਾ ਹੁੰਦਾ ਹਸਪੀਟਲਾਂ ਵਿੱਚ ਉੱਥੋਂ ਪਿੰਡਾਂ ਚੋਂ ਕੱਢ ਕੇ, ਸੋ ਟਰਬਲ ਆ ਰਹੀ ਆ। ਸੋ ਮੈਂ ਪਰਸਨਲ ਅਪੀਲ ਹੈ ਮੇਰੀ। ਅ, ਬਾਕੀ ਅ, ਇੱਕ ਚੀਜ਼ ਮੈਂ ਨਾਲ ਦੀ ਨਾਲ ਹੋਰ ਕਰਦਾ, you know ਖਰੀਦਣ ਨੂੰ ਐਂਬੂਲੈਂਸ ਖਰੀਦੀ ਜਾ ਸਕਦੀ ਆ, ਪਰ ਮੈਂ ਆਪਣੇ ਰਿਸੋਰਸਿਸ ਅਸੀਂ ਆਪਣੇ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਰ ਇੱਕ ਕੋਲ ਲਿਮਿਟਿਡ ਹੁੰਦੇ ਆ ਰਿਸੋਰਸਿਸ ਜਿਹੜੇ ਆ, ਉਹਨਾਂ ਦੀ ਇੱਕ ਲਿਮਿਟ ਹੁੰਦੀ ਆ। ਅਸੀਂ ਟਰਾਈ ਕਰ ਰਹੇ ਹਾਂ ਕਿ ਆਪਣੇ ਰਿਸੋਰਸਿਸ ਨੂੰ ਬੈਸਟ ਯੂਟਿਲਾਈਜ਼ ਕਰੀਏ। ਜਿੱਥੇ ਦਵਾਈਆਂ ਲੈਣ ਦੀ ਲੋੜ ਹੈ ਉੱਥੇ ਦਵਾਈਆਂ ਲਈਏ। ਉਹ ਚੀਜ਼ਾਂ ਜਿੱਥੇ ਅਸੀਂ ਸਾਨੂੰ ਲੱਗਦਾ ਕਿ ਅਸੀਂ ਬੈਸਟ ਆਪਣੇ ਜੋ ਵੀ ਸਾਡੇ ਕੋਲ ਹੈਗਾ ਉਹਨੂੰ ਬੈਸਟ ਯੂਟਿਲਾਈਜ਼ ਕਰ ਸਕਦੇ, ਉੱਧਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਗੇਨ। ਔਰ ਦੂਜੀ ਗੱਲ ਮੈਂ ਇਹ ਵੀ ਦੱਸ ਦਿੰਦਾ, ਅਸੀਂ ਕਿਸ ਕਿਉਂਕਿ ਕਈ ਵਾਰੀ ਕੋਈ ਇਹੋ ਜਿਹੀ ਵੀਡੀਓ ਵੇਖ ਕੇ ਭਾਵੁਕ ਹੋ ਜਾਂਦਾ, ਪਲੀਜ਼ ਨਵੀਂ ਗੱਡੀ ਨਾ ਖਰੀਦਿਓ, ਨਵੀਂ ਗੱਡੀ ਖਰੀਦਣ ਦੀ ਲੋੜ ਨਹੀਂ। ਅਸੀਂ ਸਿਰਫ ਤੇ ਸਿਰਫ ਇਹ ਆਪਣਾ ਜਿਹੜਾ ਕਹਿੰਦੇ ਕਿ ਡੰਗ ਟਪਾਉਣਾ, ਆਪਣਾ ਜਿਹੜਾ ਇਹ ਕੰਮ ਆ ਉਹ ਕੰਮ ਕਰਨਾ। ਸਾਡੇ ਕੰਮ ਕਰਨ ਦਾ ਇਹ ਆ ਕਿ ਜਿੱਦਣ ਇਹ ਹੜ੍ਹ ਡਾਊਨ ਹੋ ਜਾਂਦੇ ਆ, ਤੁਹਾਡੀ ਐਂਬੂਲੈਂਸ ਤੁਹਾਡੇ ਤੱਕ ਉਹੀ ਹਾਲਤ ਵਿੱਚ ਪਹੁੰਚਾ ਦਾਂਗੇ, ਉਹੀ ਹਾਲਤ 'ਚ ਤੁਹਾਡੀ ਗੱਡੀ ਉਹ ਤੁਹਾਡੇ ਕੋਲ ਪਹੁੰਚਾ ਦਾਂਗੇ। ਇਸ ਟਾਈਮ ਤੇ ਬੜੀ ਲੋੜ ਹੈ ਸਾਨੂੰ ਕਿ ਆਪਣੀਆਂ ਟੀਮਾਂ ਨੂੰ ਅਸੀਂ ਅਲੱਗ-ਅਲੱਗ ਥਾਵਾਂ ਤੇ ਡਿਸਪੈਚ ਕਰ ਸਕੀਏ, ਉਹਨਾਂ ਤੱਕ ਪ੍ਰੋਪਰ ਕੇਅਰ ਪੇਸ਼ੈਂਟਸ ਤੱਕ ਪਹੁੰਚਾ ਸਕੀਏ। ਸੋ ਥੋੜ੍ਹੀ ਜਿਹੀ ਇਮੀਡੀਏਟ ਲੋੜ ਆ, ਮੈਂ ਇਸ ਲਈ ਇਹ ਵੀਡੀਓ ਮੈਸੇਜ ਪਾ ਰਿਹਾ। ਤੇ ਜੇ ਤੁਸੀਂ ਅ, ਸਾਨੂੰ ਮੈਨੂੰ ਕਨੈਕਟ ਕਰ ਸਕਦੇ ਹੋ ਮੇਰੇ ਪਰਸਨਲ ਨੰਬਰ ਤੇ, ਜਾਂ ਤੁਸੀਂ ਆ ਜਿਹੜੇ ਸਾਡੇ ਦੋ ਨੰਬਰ ਦਿੱਤੇ ਆ ਟੀਮ ਦੇ, ਉਹਨਾਂ ਤੇ ਕਨੈਕਟ ਕਰ ਸਕਦੇ ਹੋ। ਅਗੇਨ ਵੋਲੰਟੀਅਰਸ ਦੀ ਸਾਡੇ ਕੋਲ ਡਾਕਟਰਸ, ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਜੁੜੇ ਆ। ਹੋਰ ਜੇ ਕੋਈ ਡਾਕਟਰਸ ਜੁੜਨਾ ਚਾਹੁੰਦੇ ਆ, ਪਲੀਜ਼ ਸਾਨੂੰ ਇਨ ਟੱਚ ਕਰੋ। ਅ, ਅਸੀਂ ਟੀਮਾਂ ਸਪਲਿਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਥੱਕੇ ਨਾ। ਸੋ ਪਲੀਜ਼ ਭਾਵੇਂ ਹਫਤੇ 'ਚ ਇੱਕ ਦਿਨ, ਭਾਵੇਂ ਇੱਕ ਦਿਨ 'ਚ ਕੁਝ ਘੰਟੇ ਤੁਸੀਂ ਸਾਡੇ ਨਾਲ ਵੋਲੰਟੀਅਰ ਕਰ ਸਕਦੇ ਹੋ। ਵੱਧ ਚੜ੍ਹ ਕੇ ਸਾਨੂੰ ਵੋਲੰਟੀਅਰਸ ਦੀ ਲੋੜ ਆ। ਅਮ, ਔਰ ਜਿੱਥੇ ਕੋਈ ਲੋਕ ਕੰਮ ਕਰ ਰਿਹਾ, ਜਿੱਥੇ ਤੁਸੀਂ ਫੀਲ ਕਰ ਰਹੇ ਹੋ ਡਾਕਟਰਸ ਦੀ ਲੋੜ ਆ, ਸਾਨੂੰ ਤੁਸੀਂ ਦੱਸੋ, ਅਸੀਂ ਆਪਣੀਆਂ ਟੀਮਾਂ ਉੱਥੋਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅਮ ਸਾਡੀ ਟੀਮ ਦੇ ਵੱਲੋਂ ਇੱਕ ਅਪੀਲ ਆ, ਪਰਸਨਲ ਮੇਰੀ ਇੱਕ ਅਪੀਲ ਆ। ਸਾਨੂੰ ਬਹੁਤ ਲੋੜ ਆ ਇਸ ਟਾਈਮ ਤੇ ਸਾਧਨ ਦੀ, ਐਂਬੂਲੈਂਸਾਂ ਦੀ ਸਾਨੂੰ ਬਹੁਤ ਜ਼ਿਆਦੀ ਲੋੜ ਆ। ਪਰਮਾਤਮਾ ਦੀ ਕਿਰਪਾ ਵਾ, ਸਾਡੇ ਕੋਲ ਬਹੁਤ ਵਧੀਆ ਟੀਮ ਬਣ ਗਈ ਡਾਕਟਰਾਂ ਦੀ, ਵੈਟਰਨਰੀ ਡਾਕਟਰਾਂ ਦੀ। ਅ, ਕਈ ਵਾਰੀ ਸੌ ਤੋਂ ਵੱਧ ਡਾਕਟਰ ਸਾਡੇ ਕੋਲ ਇੱਕ ਦਿਨ 'ਚ ਹੁੰਦੇ ਆ, ਜਿਹੜੇ ਅ, ਅਲੱਗ-ਅਲੱਗ ਥਾਵਾਂ ਤੇ ਕੰਮ ਕਰਦੇ ਆ। ਸੋ ਸਾਡੇ ਲਈ ਈਜ਼ੀ ਹੋ ਜਾਊਗਾ ਕੋਆਰਡੀਨੇਟ ਕਰਨਾ ਜੇ ਸਾਡੇ ਕੋਲ ਸਾਧਨ ਹੋਊ। ਕਈ ਵਾਰੀ ਸਾਧਨ ਦੀ ਪ੍ਰੋਬਲਮ ਆਉਂਦੀ ਆ, ਸੋ ਅਸੀਂ ਰਿਕੁਐਸਟ ਕਰਦੇ ਹਾਂ ਕਈ ਵਾਰੀ ਐਨ ਜੀ ਓਜ਼ ਕੋ, ਕਈ ਵਾਰੀ ਐਂਬੂਲੈਂਸਿਸ ਹੁੰਦੀਆਂ ਵਾ, ਸਾਨੂੰ ਪਲੀਜ਼ ਜੇ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। You know again situation ਬਹੁਤ ਟਫ ਆ ਕਿ ਐਵਰੀ ਪੇਸ਼ੈਂਟਸ ਨੂੰ ਟਰਾਂਸਪੋਰਟ ਕਰਨਾ ਹੁੰਦਾ ਹਸਪੀਟਲਾਂ ਵਿੱਚ ਉੱਥੋਂ ਪਿੰਡਾਂ ਚੋਂ ਕੱਢ ਕੇ, ਸੋ ਟਰਬਲ ਆ ਰਹੀ ਆ। ਸੋ ਮੈਂ ਪਰਸਨਲ ਅਪੀਲ ਹੈ ਮੇਰੀ। ਅ, ਬਾਕੀ ਅ, ਇੱਕ ਚੀਜ਼ ਮੈਂ ਨਾਲ ਦੀ ਨਾਲ ਹੋਰ ਕਰਦਾ, you know ਖਰੀਦਣ ਨੂੰ ਐਂਬੂਲੈਂਸ ਖਰੀਦੀ ਜਾ ਸਕਦੀ ਆ, ਪਰ ਮੈਂ ਆਪਣੇ ਰਿਸੋਰਸਿਸ ਅਸੀਂ ਆਪਣੇ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਰ ਇੱਕ ਕੋਲ ਲਿਮਿਟਿਡ ਹੁੰਦੇ ਆ ਰਿਸੋਰਸਿਸ ਜਿਹੜੇ ਆ, ਉਹਨਾਂ ਦੀ ਇੱਕ ਲਿਮਿਟ ਹੁੰਦੀ ਆ। ਅਸੀਂ ਟਰਾਈ ਕਰ ਰਹੇ ਹਾਂ ਕਿ ਆਪਣੇ ਰਿਸੋਰਸਿਸ ਨੂੰ ਬੈਸਟ ਯੂਟਿਲਾਈਜ਼ ਕਰੀਏ। ਜਿੱਥੇ ਦਵਾਈਆਂ ਲੈਣ ਦੀ ਲੋੜ ਹੈ, ਉੱਥੇ ਦਵਾਈਆਂ ਲਈਏ। ਉਹ ਚੀਜ਼ਾਂ ਜਿੱਥੇ ਅਸੀਂ ਸਾਨੂੰ ਲੱਗਦਾ ਕਿ ਅਸੀਂ ਬੈਸਟ ਆਪਣੇ ਜੋ ਵੀ ਸਾਡੇ ਕੋਲ ਹੈਗਾ ਉਹਨੂੰ ਬੈਸਟ ਯੂਟਿਲਾਈਜ਼ ਕਰ ਸਕਦੇ, ਉੱਧਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਗੇਨ। ਔਰ ਦੂਜੀ ਗੱਲ ਮੈਂ ਇਹ ਵੀ ਦੱਸ ਦਿੰਦਾ, ਅਸੀਂ ਕਿਸ ਕਿਉਂਕਿ ਕਈ ਵਾਰੀ ਕੋਈ ਇਹੋ ਜਿਹੀ ਵੀਡੀਓ ਵੇਖ ਕੇ ਭਾਵੁਕ ਹੋ ਜਾਂਦਾ, ਪਲੀਜ਼ ਨਵੀਂ ਗੱਡੀ ਨਾ ਖਰੀਦਿਓ, ਨਵੀਂ ਗੱਡੀ ਖਰੀਦਣ ਦੀ ਲੋੜ ਨਹੀਂ। ਅਸੀਂ ਸਿਰਫ ਤੇ ਸਿਰਫ ਇਹ ਆਪਣਾ ਜਿਹੜਾ ਕਹਿੰਦੇ ਕਿ ਡੰਗ ਟਪਾਉਣਾ, ਆਪਣਾ ਜਿਹੜਾ ਇਹ ਕੰਮ ਆ ਉਹ ਕੰਮ ਕਰਨਾ। ਸਾਡੇ ਕੰਮ ਕਰਨ ਦਾ ਇਹ ਆ ਕਿ ਜਿੱਦਣ ਇਹ ਹੜ੍ਹ ਡਾਊਨ ਹੋ ਜਾਂਦੇ ਆ, ਤੁਹਾਡੀ ਐਂਬੂਲੈਂਸ ਤੁਹਾਡੇ ਤੱਕ ਉਹੀ ਹਾਲਤ ਵਿੱਚ ਪਹੁੰਚਾ ਦਾਂਗੇ, ਉਹੀ ਹਾਲਤ 'ਚ ਤੁਹਾਡੀ ਗੱਡੀ ਉਹ ਤੁਹਾਡੇ ਕੋਲ ਪਹੁੰਚਾ ਦਾਂਗੇ। ਇਸ ਟਾਈਮ ਤੇ ਬੜੀ ਲੋੜ ਹੈ ਸਾਨੂੰ ਕਿ ਆਪਣੀਆਂ ਟੀਮਾਂ ਨੂੰ ਅਸੀਂ ਅਲੱਗ-ਅਲੱਗ ਥਾਵਾਂ ਤੇ ਡਿਸਪੈਚ ਕਰ ਸਕੀਏ, ਉਹਨਾਂ ਤੱਕ ਪ੍ਰੋਪਰ ਕੇਅਰ ਪੇਸ਼ੈਂਟਸ ਤੱਕ ਪਹੁੰਚਾ ਸਕੀਏ। ਸੋ ਥੋੜ੍ਹੀ ਜਿਹੀ ਇਮੀਡੀਏਟ ਲੋੜ ਆ, ਮੈਂ ਇਸ ਲਈ ਇਹ ਵੀਡੀਓ ਮੈਸੇਜ ਪਾ ਰਿਹਾ। ਤੇ ਜੇ ਤੁਸੀਂ ਅ, ਸਾਨੂੰ ਮੈਨੂੰ ਕਨੈਕਟ ਕਰ ਸਕਦੇ ਹੋ ਮੇਰੇ ਪਰਸਨਲ ਨੰਬਰ ਤੇ, ਜਾਂ ਤੁਸੀਂ ਆ ਜਿਹੜੇ ਸਾਡੇ ਦੋ ਨੰਬਰ ਦਿੱਤੇ ਆ ਟੀਮ ਦੇ, ਉਹਨਾਂ ਤੇ ਕਨੈਕਟ ਕਰ ਸਕਦੇ ਹੋ। ਅਗੇਨ ਵਾਲੰਟੀਅਰਸ ਦੀ ਸਾਡੇ ਕੋਲ ਡਾਕਟਰਸ, ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਜੁੜੇ ਆ। ਹੋਰ ਜੇ ਕੋਈ ਡਾਕਟਰਸ ਜੁੜਨਾ ਚਾਹੁੰਦੇ ਆ, ਪਲੀਜ਼ ਸਾਨੂੰ ਇਨ ਟੱਚ ਕਰੋ। ਅ, ਅਸੀਂ ਟੀਮਾਂ ਸਪਲਿਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਥੱਕੇ ਨਾ। ਸੋ ਪਲੀਜ਼ ਭਾਵੇਂ ਹਫਤੇ 'ਚ ਇੱਕ ਦਿਨ, ਭਾਵੇਂ ਇੱਕ ਦਿਨ 'ਚ ਕੁਝ ਘੰਟੇ ਤੁਸੀਂ ਸਾਡੇ ਨਾਲ ਵੋਲੰਟੀਅਰ ਕਰ ਸਕਦੇ ਹੋ। ਵੱਧ ਚੜ੍ਹ ਕੇ ਸਾਨੂੰ ਵੋਲੰਟੀਅਰਸ ਦੀ ਲੋੜ ਆ। ਅਮ, ਔਰ ਜਿੱਥੇ ਕੋਈ ਲੋਕ ਕੰਮ ਕਰ ਰਿਹਾ, ਜਿੱਥੇ ਤੁਸੀਂ ਫੀਲ ਕਰ ਰਹੇ ਹੋ ਡਾਕਟਰਸ ਦੀ ਲੋੜ ਆ, ਸਾਨੂੰ ਤੁਸੀਂ ਦੱਸੋ, ਅਸੀਂ ਆਪਣੀਆਂ ਟੀਮਾਂ ਉੱਥੋਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।